ਆਲੇ ਦੁਆਲੇ ਸੰਘਣੇ ਦਰਖਤ ਹੋਣ ਕਾਰਨ ਇਸ ਥਾਂ ਤੇ ਹੋਰ ਥਾਵਾਂ ਦੇ ਮੁਕਾਬਲੇ ਜ਼ਿਆਦਾ ਠੰਡ ਦੀ ਮਾਰ ਹੈ, ਜਿਸ ਦੇ ਵਜੋਂ ਪੰਛੀ ਅਤੇ ਜਾਨਵਰ ਇਸ ਚਿੜੀਆ ਘਰ 'ਚ ਠੁਰ-ਠੁਰ ਕਰਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਦੇਖ ਪੱਤਰਕਾਰ ਕੈਮਰੇ ਲੈ ਕੇ ਚਿੜੀਆ ਘਰ ਦੇ ਵਿੱਚ ਦਾਖਲ ਹੋ ਜਾਂਦਾ ਤੇ ਫਿਰ ਅੱਗਿਓਂ ਸਾਹਮਣੇ ਬੈਠੇ ਸ਼ੇਰ ਨੇ ਅਤੇ ਹੋਰ ਪੰਛੀਆਂ ਨੇ, ਜਾਨਵਰਾਂ ਨੇ ਦੇਖੋ ਕਿਵੇਂ ਪੋਜ ਬਣਾ ਬਣਾ ਕੇ ਫੋਟੋਆਂ ਖਿਚਵਾਈਆਂ, ਜਿਸ ਦੇ ਦ੍ਰਿਸ਼ ਦੇਖ ਚਿੜੀਆ ਘਰ ਦੇ ਅਧਿਕਾਰੀ ਵੀ ਭੱਜੇ ਆਏ। ਅੱਗੇ ਸੁਣਾਵਾਂਗੇ ਅਧਿਕਾਰੀਆਂ ਨੇ ਕੀ ਕਿਹਾ, ਪਹਿਲਾਂ ਤੁਸੀਂ ਇਹਨਾਂ ਜਾਨਵਰਾਂ ਦੇ ਪੋਜ ਦੇਖੋ।
ਅਤੇ ਜਿਸ ਤਰ੍ਹਾਂ ਸਰ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਕੁਛ ਦਿਨਾਂ ਤੋਂ ਬਹੁਤ ਜ਼ਿਆਦਾ ਠੰਡ ਪੈ ਰਹੀ ਹੈ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ ਔਰ ਸੂਰਜ ਵੀ ਆਪਾਂ ਨੂੰ ਕਿਤੇ ਹੀ ਦੇਖਣ ਨੂੰ ਮਿਲਦਾ ਗਾ। ਤਾਂ ਉਸ ਤਰੀਕੇ ਨਾਲ ਹੀ ਅਸੀਂ ਆਪਣਾ ਜਾਨਵਰਾਂ ਦੇ ਔਰ ਪੰਛੀਆਂ ਦੇ ਲਈ ਪੂਰੇ ਪ੍ਰੋਪਰ ਤਰੀਕੇ ਨਾਲ ਪ੍ਰਬੰਧ ਕੀਤੇ ਹੋਏ ਨੇ। ਜਿਸ ਤਰ੍ਹਾਂ ਲੈਪਰਡਸ ਦੇ ਲਈ ਆਪਾਂ ਹੀਟਰ ਲਗਾਏ ਨੇ ਔਰ ਬਾਕੀ ਜਿਵੇਂ ਜਾਨਵਰਾਂ ਔਰ ਪੰਛੀਆਂ ਦੇ ਲਈ ਜਿਵੇਂ ਪੋਲੀ ਸ਼ੀਟਸ ਵਗੈਰਾ ਲੱਗੀਆਂ ਹੋਈਆਂ ਤਾਂ ਕਿ ਹਵਾ ਨਾ ਕ੍ਰੋਸ ਹੋਵੇ, ਔਰ ਪਰਾਲੀ ਦਾ ਪੂਰਾ ਪ੍ਰਬੰਧ ਕੀਤਾ ਹੋਇਆ, ਆਪਾਂ ਛੱਪਰ ਪਾਏ ਹੋਏ ਨੇ ਉਹਨਾਂ ਨੂੰ। ਔਰ ਇਹਨਾਂ ਨੂੰ ਲੀਵਰ ਸਿਸਟਮ ਨੂੰ ਸੈੱਟ ਰੱਖਣ ਵਾਸਤੇ ਸਰ, ਇਹਨਾਂ ਨੂੰ ਇਮਿਊਨਿਟੀ ਬੂਸਟ ਕਰਨ ਵਾਸਤੇ ਆਪਾਂ ਇਹਨਾਂ ਨੂੰ ਮਲਟੀ ਵਿਟਾਮਿਨਸ, ਕੈਲਸ਼ੀਅਮ, ਲਿਵ ਫਿਫਟੀ ਟੂ ਵਗੈਰਾ ਟਾਈਮ ਟਾਈਮ 'ਤੇ ਦਿੰਦੇ ਰਹਿੰਦੇ ਹਾਂ।
ਮੈਡਮ, ਕਿੰਨਾ ਕੁ ਫਰਕ ਪਿਆ ਜੀ ਠੰਡ ਦੇ ਕਾਰਨ ਲੋਕਾਂ ਦੇ ਆਉਣ ਜਾਣ ਦਾ ਜੀ?
ਸਰ ਹੈ ਵੈਸੇ ਧੁੰਦ ਦੇ ਕਾਰਨ ਸਰ ਆਵਾਜਾਈ ਦਾ ਬਹੁਤ ਫਰਕ ਪੈ ਜਾਂਦਾ, ਤਾਂ ਹੈਗਾ ਫਰਕ ਕਾਫੀ ਦੇਖਣ ਨੂੰ ਮਿਲ ਰਿਹਾ ਸਰ।
ਕਿੰਨੇ ਕੁ ਮੈਡਮ, ਪਹਿਲਾਂ ਕਿੰਨੇ ਸੀ, ਹੁਣ ਕਿੰਨੇ ਕੁ ਰਹਿ ਗਏ ਜੀ?
ਤਕਰੀਬਨ ਤੁਸੀਂ ਮੰਨ ਲਓ ਜੇ ਪਹਿਲਾਂ ਹਜ਼ਾਰ ਤੋਂ ਬਾਰਾਂ ਸੌ ਦੇ ਲਗਭਗ ਵਿਜ਼ਟਰਸ ਆਉਂਦੇ ਸੀ, ਤਾਂ ਹੁਣ ਮੰਨ ਲਓ ਚਾਰ ਤੋਂ ਪੰਜ ਸੌ ਦੇ ਉਹਨਾਂ ਦੀ ਕਲੈਕਸ਼ਨ ਹੈਗੀ ਹੈ ਜੀ।
ਹੂੰ। ਤੇ ਜੇ ਮੈਡਮ ਗੱਲ ਕਰੀਏ ਅ, ਇੱਥੇ ਜੇ ਜਿਸ ਤਰ੍ਹਾਂ ਠੰਡ ਪੈ ਰਹੀ ਹੈ, ਕੋਈ ਪੰਛੀ ਆ, ਅ, ਜਾਨਵਰ ਕੋਈ ਬਿਮਾਰ ਹੁੰਦਾ, ਕੋਈ ਵੈਟਰਨਰੀ ਡਾਕਟਰ ਦਾ ਤੁਸੀਂ ਪ੍ਰਬੰਧ ਕੀਤਾ ਹੈ ਜੀ ਇੱਥੇ?
ਸਰ ਨਹੀਂ, ਆਪਣੇ ਕੋਲ ਕੋਈ ਵੈਟਰਨਰੀ ਡਾਕਟਰ ਨਹੀਂ ਹੈਗਾ। ਆਪਣੇ ਕੋਲ ਇੱਕ ਵਿਜ਼ਿਟਿੰਗ ਡਾਕਟਰ ਨੇ ਜੋ ਟਾਈਮ ਟਾਈਮ 'ਤੇ ਇਹਨਾਂ ਨੂੰ ਚੈੱਕ ਕਰਦੇ ਨੇ, ਟਾਈਮ ਟਾਈਮ 'ਤੇ ਇੱਥੇ ਵਿਜ਼ਿਟ ਕਰਦੇ ਰਹਿੰਦੇ ਨੇ। ਜੇ ਆਪਾਂ ਨੂੰ ਜਾਨਵਰ ਨੂੰ ਦੇ ਕਿਸੇ ਵੀ ਟਰੀਟਮੈਂਟ ਦੀ ਆਪਾਂ ਨੂੰ ਲੋੜ ਪੈਂਦੀ ਹੈ ਤਾਂ ਆਪਾਂ ਇੱਥੇ ਪੋਲੀਕਲੀਨਿਕ ਬਠਿੰਡਾ ਵਿਖੇ ਆਪਾਂ ਜਾਨਵਰਾਂ ਨੂੰ ਇਲਾਜ ਦੇ ਲਈ ਲੈ ਕੇ ਜਾਂਦੇ ਹਾਂ।
ਮੰਗ ਕਰਦੇ ਹੋ ਤੁਸੀਂ ਮੈਡਮ ਹੁਣ?
ਹਾਂ ਬਿਲਕੁਲ ਸਰ, ਇੱਥੇ ਇੱਕ ਵੈਟਰਨਰੀ ਡਾਕਟਰ ਜ਼ਰੂਰ ਹੋਣਾ ਚਾਹੀਦਾ ਜੀ।
ਮੈਡਮ ਨੇ ਦੱਸਿਆ ਕਿ ਪੰਛੀਆਂ ਅਤੇ ਜਾਨਵਰਾਂ ਨੂੰ ਠੰਡ ਤੋਂ ਬਚਾਉਣ ਲਈ ਉਹਨਾਂ ਦੇ ਪਿੰਜਰਿਆਂ ਦੇ ਆਲੇ-ਦੁਆਲੇ ਪੋਲੋਥੀਨ ਅਤੇ ਗਰਮ ਹੀਟਰ ਲਗਾ ਦਿੱਤੇ ਨੇ ਤੇ ਉਹਨਾਂ ਦੇ ਬਚਾਅ ਲਈ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਖੁਰਾਕ ਅਤੇ ਦਵਾਈ ਬੂਟੀ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।